ਖਤਰੇ ਦੀ ਘੰਟੀ ਹੋਰ ਜ਼ਿਆਦਾ ਵੱਧ ਚੁੱਕੀ ਹੈ। ਜੋ ਇਸ ਟਾਈਮ ਦੀ ਤਾਜ਼ਾ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ ਹੈ, ਲਗਾਤਾਰ ਵੱਧ ਰਿਹਾ। ਕੱਲ੍ਹ ਸ਼ਾਮ ਨੂੰ ਤਕਰੀਬਨ ਪਾਣੀ ਵਧਣਾ ਸ਼ੁਰੂ ਹੋਇਆ ਔਰ ਉਸ ਤੋਂ ਬਾਅਦ ਪਾਣੀ ਘਟਿਆ ਨਹੀਂ, ਹੁਣ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਜਲੰਧਰ ਡੀਸੀ ਨੇ ਵੱਡੀ ਅਪਡੇਟ ਦਿੱਤੀ ਹੈ। ਤਾਂ ਮੈਂ ਦੱਸ ਦੇਵਾਂ ਕਿ ਜਲੰਧਰ ਡੀਸੀ ਨੇ ਵੱਡੀ ਅਪਡੇਟ ਦਿੱਤੀ ਹੈ, ਲੋਕਾਂ ਨੂੰ ਕਿਹਾ ਕਿ ਸਤਰਕ ਰਹੋ। ਉੱਥੇ ਉਹਨਾਂ ਨੇ ਵੀ ਜਾਣਕਾਰੀ ਦੇ ਦਿੱਤੀ ਹੈ ਕਿ ਤਕਰੀਬਨ ਇੱਕ ਲੱਖ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਵਿੱਚ ਛੱਡਿਆ ਗਿਆ। ਪਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪ੍ਰਸ਼ਾਸਨ ਜੋ ਕਹਿੰਦਾ ਉਸ ਤਰ੍ਹਾਂ ਹੁੰਦਾ ਨਹੀਂ। ਰਸਤੇ ਵਿੱਚ ਜੋ ਭਾਖੜਾ ਤੋਂ ਨਦੀਆਂ ਨਾਲੇ ਆਉਂਦੇ ਆ, ਉਹਨਾਂ ਦੇ ਪਾਣੀ ਵਿੱਚ ਛੱਡਿਆ ਜਾਂਦਾ, ਤਾਂ ਪਾਣੀ ਹੋਰ ਵੀ ਬਹੁਤ ਜ਼ਿਆਦਾ ਵੱਧ ਸਕਦਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਦੇ ਦੇ ਦੇਵਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ, ਥੋੜ੍ਹੀ ਮਾਤਰਾ ਦੇ ਵਿੱਚ ਨਹੀਂ, ਬਹੁਤ ਜ਼ਿਆਦਾ ਵੱਧ ਰਿਹਾ। ਤਕਰੀਬਨ ਆਪਾਂ ਗੱਲ ਕਰੀਏ ਅੱਧੇ ਕੁ ਘੰਟੇ ਵਿੱਚ ਤਾਂ ਹੁਣ ਫਿਰ ਇੱਕ ਫੁੱਟ ਪਾਣੀ ਵਧਿਆ। ਦੂਜੇ ਪਾਸੇ ਬਰਸਾਤ ਲਗਾਤਾਰ ਹੋ ਰਹੀ ਹੈ। ਬਰਸਾਤ ਨੇ ਜੋ ਜ਼ੋਰ ਫੜ ਲਿਆ, ਜੋ ਕਮਰੇ ਸੀ ਜਾਂ ਦਰਿਆ ਤੋਂ ਬਾਹਰ ਸੀ ਕਿੰਨੇ ਵੀ ਘਰ, ਉਹ ਸਾਰੇ ਪਾਣੀ ਨਿਕਲਣਾ ਸ਼ੁਰੂ ਹੋ ਚੁੱਕਿਆ ਉੱਥੋਂ। ਤਾਂ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਜਲੰਧਰ ਡੀਸੀ ਲਾਈਵ ਹੋਏ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਤਕਰੀਬਨ ਡੇਢ ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ, ਜੋ ਕਾਫੀ ਜ਼ਿਆਦਾ ਅੱਗੇ ਤਬਾਹੀ ਮਚਾ ਰਿਹਾ ਔਰ ਇਸ ਤੋਂ ਜ਼ਿਆਦਾ ਪਾਣੀ ਹੋਰ ਵੀ ਆ ਸਕਦਾ ਜੇ ਖਤਰੇ ਦੀ ਘੰਟੀ ਟਲੀ ਨਹੀਂ ਹੈ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਲਗਾਤਾਰ ਪਾਣੀ ਵੱਧ ਰਿਹਾ ਬਹੁਤ ਜ਼ਿਆਦਾ ਸਪੀਡ ਦੇ ਨਾਲ। ਤਾਂ ਬਹੁਤ ਵੱਡੀ ਇਸ ਟਾਈਮ ਦੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜੋ ਪਾਣੀ ਛੱਡਿਆ ਗਿਆ ਸੀ ਇੱਕ ਲੱਖ ਪੰਜਾਹ ਹਜ਼ਾਰ ਕਿਊਸਕ, ਉਹ ਅਜੇ ਪਾਣੀ ਚੱਲ ਹੀ ਰਿਹਾ ਸੀ ਤੇ ਉਸ ਤੋਂ ਬਾਅਦ ਹੋਰ ਵੀ ਪਾਣੀ ਲਗਾਤਾਰ ਚੱਲ ਰਿਹਾ ਬਹੁਤ ਜ਼ਿਆਦਾ। ਤਾਂ ਭਾਖੜਾ ਡੈਮ ਦੀ ਤੁਹਾਨੂੰ ਤਾਜ਼ਾ ਰਿਪੋਰਟ ਦੇ ਦਈਏ ਕਿ ਪੰਜ ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਬਹੁਤ ਵੱਡੀ ਖਬਰ ਹੈ ਕਿ ਭਾਖੜਾ ਦੇ ਪੰਜ ਫਲੱਡ ਗੇਟ ਖੁੱਲ੍ਹ ਗਏ ਔਰ ਪੰਜ ਪੰਜ ਫੁੱਟ ਤੱਕ ਖੁੱਲ੍ਹ ਗਏ ਉਹ। ਵੱਡੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਭਾਖੜਾ ਡੈਮ ਹੈ ਜੋ, ਉਸ ਦੇ ਪੰਜ ਫਲੱਡ ਗੇਟ ਖੁੱਲ੍ਹ ਗਏ ਆ ਪੰਜ ਪੰਜ ਫੁੱਟ ਤੱਕ ਔਰ ਭਾਖੜਾ ਦਾ ਲੈਵਲ ਤਕਰੀਬਨ ਸੋਲਾਂ ਸੌ ਸਤੱਤਰ ਹੋ ਚੁੱਕਿਆ ਹੈ। ਤਾਂ ਖਤਰੇ ਦੀ ਹੁਣ ਘੰਟੀ ਸ਼ੁਰੂ ਹੋ ਚੁੱਕੀ ਹੈ। ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਸਤੱਤਰ ਹੋ ਚੁੱਕਿਆ, ਸੋਲਾਂ ਸੌ ਅੱਸੀ 'ਤੇ ਖਤਰਾ ਬਹੁਤ ਜ਼ਿਆਦਾ ਵੱਧ ਸਕ ਵੱਧ ਜਾਂਦਾ ਹੈ ਅਤੇ ਸੋਲਾਂ ਸੌ ਅੱਸੀ ਤੋਂ ਤਕਰੀਬਨ ਉੱਪਰ ਫਿਰ ਪਾਣੀ ਜਦੋਂ ਜ਼ਿਆਦਾ ਨਹੀਂ ਜਾਂਦਾ, ਫਿਰ ਉਹ ਪਾਣੀ ਲਗਾਤਾਰ ਹੀ ਦਰਿਆ ਦੇ ਵਿੱਚ ਆਉਂਦਾ। ਅਤੇ ਉਹੀ ਹੋ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਪਹਿਲੀ ਰਿਪੋਰਟ ਪੰਜ ਵੱਜ ਕੇ ਚਾਲੀ ਮਿੰਟ ਦੇ ਦਿੱਤੀ ਸੀ, ਤਾਂ ਜੇਕਰ ਪੰਜ ਵੱਜ ਕੇ ਚਾਲੀ ਮਿੰਟ 'ਤੇ ਤਾਂ ਹੁਣ ਦੀ ਗੱਲ ਕਰੀਏ ਤਾਂ ਹੁਣ ਦੋ ਫੁੱਟ ਪਾਣੀ ਉਸ ਤੋਂ ਬਾਅਦ ਫਿਰ ਵੱਧ ਚੁੱਕਿਆ। ਤਾਂ ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ। ਜੇਕਰ ਆਪਾਂ ਭਾਖੜਾ ਦੀ ਗੱਲ ਕਰੀਏ, ਭਾਖੜਾ ਡੈਮ ਦੀ, ਤਾਂ ਉਸ ਦਾ ਜੋ ਉਸ 'ਚ ਪਾਣੀ ਜੋ ਛੱਡਿਆ ਗਿਆ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ, ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ ਪਾਣੀ ਦਰਿਆ ਸਤਲੁਜ ਦੇ ਵਿੱਚ ਛੱਡਿਆ ਗਿਆ ਸੀ। ਉਸ ਤੋਂ ਬਾਅਦ ਭਾਖੜਾ ਡੈਮ ਦਾ ਲੈਵਲ ਹੈ ਜੋ ਸੋਲਾਂ ਸੌ ਸਤੱਤਰ ਹੋ ਚੁੱਕਿਆ, ਤਾਂ ਖਤਰੇ ਦੀ ਘੰਟੀ ਸ਼ੁਰੂ ਹੋ ਚੁੱਕੀ ਹੈ। ਦੂਜੇ ਪਾਸੇ ਜੋ mehatpur ਤੋਂ jagraon ਰੋਡ ਜਾਂਦਾ ਰਸਤੇ ਰਸਤੇ ਦੇ ਵਿੱਚ ਜਿੰਨੇ ਵੀ ਰਸਤੇ ਜੋ ਜੋ ਵੀ ਬੰਨ, ਜਿਸ ਜਗ੍ਹਾ 'ਤੇ ਬੰਨ ਹੈ, ਤਾਂ ਉਹਨਾਂ ਦੇ ਹੁਣ ਤਕਰੀਬਨ ਬੰਨਾਂ ਬੰਨਾਂ ਦੇ ਪਾਣੀ ਨਾਲ ਲੱਗ ਚੁੱਕਿਆ। ਤਾਂ ਬਹੁਤ ਵੱਡੀ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਦਰਿਆ ਸਤਲੁਜ ਲਗਾਤਾਰ ਉਫਾਨ 'ਤੇ ਹੈ। ਬਾਰਿਸ਼ ਬਹੁਤ ਤੇਜ਼ ਹੋ ਰਹੀ ਹੈ। ਦੂਜੇ ਪਾਸੇ ਜੇਕਰ ਬਾਰਿਸ਼ ਦੀ ਗੱਲ ਕਰੀਏ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਹੁਤ ਜ਼ਿਆਦਾ ਹੋ ਵੀ ਰਹੀ ਹੈ। ਜਲੰਧਰ ਸ਼ਹਿਰ ਅਲਰਟ 'ਤੇ ਹੈ, ਪੂਰਾ ਪੰਜਾਬ ਇਸ ਟਾਈਮ ਦੁਖੀ ਹੈ, ਪੂਰੇ ਪੰਜਾਬ ਵਿੱਚ ਦਰਿਆਵਾਂ ਦਾ ਕਹਿਰ ਹੈ, ਰਾਵੀ ਹੈ। ਬਿਆਸ ਦਰਿਆ ਦੀ ਅਪਡੇਟ ਦੇ ਦਈਏ ਕਿ ਬਿਆਸ ਦਰਿਆ ਦਾ ਜਾਂ ਪੌਂਗ ਡੈਮ ਹੈ, ਉਸ ਦਾ ਵੀ ਲੈਵਲ ਲਗਾਤਾਰ ਵੱਧ ਵੱਧ ਰਿਹਾ। ਤਾਂ ਬਿਆਸ ਜੋ ਹਰੀਕੇ ਹੈੱਡ ਤੋਂ ਅੱਗੇ, ਹਰੀਕੇ ਹੈੱਡ ਵਰਕਸ ਤੋਂ ਅੱਗੇ ਪਾਣੀ ਛੱਡਿਆ ਗਿਆ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ। ਜੋ ਹਰੀਕੇ ਹੈੱਡ ਵਰਕਸ ਤੋਂ ਪਾਣੀ ਛੱਡਿਆ ਗਿਆ ਅੱਗੇ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ ਛੱਡਿਆ ਗਿਆ। ਇਹ ਪਾਣੀ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਪਹਿਲੇ ਬਹੁਤ ਜ਼ਿਆਦਾ ਤਬਾਹੀ ਮਚੀ ਹੋਈ ਹੈ, ਉੱਥੇ ਕਾਫੀ ਜ਼ਿਆਦਾ ਕਹਿਰ ਮਚਾਵੇਗਾ। ਉੱਥੋਂ ਦੇ ਝੋਨੇ ਤਾਂ ਲਗਭਗ ਖਤਮ ਹੋ ਗਿਆ ਹੁਣ। ਬਹੁਤ ਮਾੜੀ ਅਪਡੇਟ ਹੈ ਕਿ ਝੋਨੇ ਦਰਿਆ ਦੇ ਅੰਦਰ ਜਿੰਨੇ ਵੀ ਸੀ ਸਭ ਖਤਮ ਹੋ ਚੁੱਕੇ, ਕੁਛ ਬਚਿਆ ਨਹੀਂ, ਲੋਕ ਆਪਣੀ ਜਾਨਾਂ ਬਚਾ ਰਹੇ ਹੁਣ। ਤਾਂ ਬਹੁਤ ਵੱਡੀ ਅਪਡੇਟ ਹੈ। ਜਲੰਧਰ ਡੀਸੀ ਲਾਈਵ ਹੋਇਆ, ਉਹਨਾਂ ਨੇ ਕਿਹਾ ਕਿ ਸਤਰਕ ਹੋ ਜਾਓ, ਦਰਿਆਵਾਂ ਤੋਂ ਦੂਰ ਰਹੋ। ਤਾਂ ਡੇਢ ਲੱਖ ਪਾਣੀ ਦੀ ਉਹਨਾਂ ਨੇ ਜ਼ਿਕਰ ਕਰ ਦਿੱਤਾ, ਹੁਣ ਕੱਲ੍ਹ ਤੱਕ ਜ਼ਿਕਰ ਨਹੀਂ ਕੀਤਾ ਸੀ, ਤਾਂ ਹੁਣ ਜ਼ਿਕਰ ਕਰਤਾ ਕਿ ਡੇਢ ਲੱਖ ਪਾਣੀ ਛੱਡਿਆ ਜਾ ਚੁੱਕਾ ਦਰਿਆ ਦੇ ਵਿੱਚ। ਦੂਜੇ ਪਾਸੇ ਜਿੰਨੇ ਪ੍ਰਸ਼ਾਸਨ ਅਧਿਕਾਰੀ ਲਗਾਤਾਰ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਆ, ਤਾਂ ਆਸ-ਪਾਸ ਦੇ ਲੋਕ ਕਹਿ ਰਹੇ ਆ ਕਿ ਤੇਈ ਵਾਲੇ ਹਾਲਾਤ ਨਾ ਬਣ ਜਾਣ, ਤੇ ਤੇਈ ਵਾਲੇ ਹਾਲਾਤ ਹੁਣ ਬਣ ਸਕਦੇ ਆ। ਜਿੱਦਾਂ ਬਾਰਿਸ਼ ਲਗਾਤਾਰ ਹੋ ਰਹੀ ਹੈ, ਤਾਂ ਤੇਈ ਵਾਲੇ ਜਦੋਂ ਤੇਈ ਦੇ ਵਿੱਚ ਫਲੱਡ ਆਇਆ ਸੀ ਤਾਂ ਹਾਲਾਤ ਬਹੁਤ ਮਾੜੇ ਹੋਏ ਸੀ, ਤੇਈ ਵਰਗੇ ਹਾਲਾਤ ਬਣ ਸਕਦੇ ਆ। ਦਰਿਆ ਸਤਲੁਜ ਲਗਾਤਾਰ ਉਫਾਨ 'ਤੇ ਹੈ। ਚਲਦੇ ਚਲਦੇ 'ਚ ਫਿਰ ਮੈਂ ਅਪਡੇਟ ਦੇ ਦੇਵਾਂ ਕਿ ਭਾਖੜਾ ਦਾ ਲੈਵਲ ਸੋਲਾਂ ਸੌ ਸਤੱਤਰ ਹੈ, ਦਰਿਆ ਸਤਲੁਜ ਦਾ ਲਗਾਤਾਰ ਜਲ ਪੱਧਰ ਵੱਧ ਰਿਹਾ, ਤਾਂ ਜੋ ਭਾਖੜਾ ਦਾ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਤੋਂ ਸ਼ੁਰੂ ਹੋ ਜਾਂਦਾ। ਵੈਸੇ ਤਾਂ ਸੱਤਰ ਤੋਂ ਸ਼ੁਰੂ ਹੋਇਆ, ਕਿਉਂਕਿ ਪਾਣੀ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਤਕਰੀਬਨ ਸੋਲਾਂ ਸੌ ਅਠਾਹਠ ਸੀ, ਤਾਂ ਹੁਣ ਸਤੱਤਰ ਹੋ ਚੁੱਕਿਆ। ਬਹੁਤ ਵੱਡੀ ਅਪਡੇਟ ਹੈ ਕਿ ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ ਸਤੱਤਰ, ਸੋਲਾਂ ਸੌ ਸਤੱਤਰ ਹੋ ਚੁੱਕਿਆ। ਬਹੁਤ ਵੱਡੀ ਅਪਡੇਟ ਹੈ, ਪਾਣੀ ਲਗਾਤਾਰ ਵੱਧ ਰਿਹਾ। ਇਸ ਟਾਈਮ ਲਾਈਵ ਹੋਣ ਦਾ ਇੱਕੋ ਇੱਕ ਮਕਸਦ ਸੀ ਕਿ ਤੁਹਾਡੇ ਤੱਕ ਜਾਣਕਾਰੀ ਸਹੀ ਪਹੁੰਚ ਸਕੇ। ਹਾਂ ਬਿਲਕੁਲ ਵੀਰ ਜੀ, ਤੁਸੀਂ ਗੱਲ ਕਹਿ ਰਹੇ ਹੋ ਕਿ ਪਾਣੀ ਤਾਂ ਰੋਪੜ ਵਿੱਚ ਛੱਡਿਆ ਜਾ ਰਿਹਾ, ਪਰ ਗੱਲ ਕਰੀਏ ਕਿ ਜੋ ਭਾਖੜਾ ਤੋਂ ਪਾਣੀ ਰੋਪੜ ਦੇ ਵਿੱਚ ਆਉਂਦਾ, ਰੋਪੜ ਤੋਂ ਅੱਗੇ ਆਉਂਦਾ, ਤਾਂ ਪਾਣੀ ਤਾਂ ਛੱਡਿਆ ਗਿਆ ਨਾ। ਜੇ ਭਾਖੜਾ ਤੋਂ ਜਦੋਂ ਪਾਣੀ ਆ ਗਿਆ ਰੋਪੜ ਦੇ ਵਿੱਚ, ਚਾਹੇ ਭਾਖੜਾ ਕਹਿ ਲਓ ਤੇ ਚਾਹੇ ਰੋਪੜ ਕਹਿ ਲਓ, ਗੱਲ ਤਾਂ ਇੱਕੋ ਹੀ ਹੈ। ਭਾਖੜਾ ਦੇ ਵਿੱਚ ਜੇਕਰ ਪਾਣੀ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਰੋਪੜ ਕੰਟਰੋਲ ਕਰਦਾ, ਤਾਂ ਭਾਖੜਾ ਦਾ ਤਾਂ ਕੋਈ ਫਿਰ ਕੰਟਰੋਲ ਜੋ ਮੈਨੇਜਮੈਂਟ ਕਮੇਟੀ ਹੈ ਉਹੀ ਕਰਦੀ ਹੈ। ਤਾਂ ਭਾਖੜਾ ਤੋਂ ਪਾਣੀ ਛੱਡਿਆ ਗਿਆ, ਫਿਰ ਰੋਪੜ ਦੇ ਵਿੱਚ ਆਇਆ, ਤੇ ਰੋਪੜ ਤੋਂ ਅੱਗੇ ਫਿਰ ਦਰਿਆ ਸਤਲੁਜ ਦੇ ਵਿੱਚ। ਜਦੋਂ ਭਾਖੜਾ ਦਾ ਲੈਵਲ ਵੱਧ ਜਾਂਦਾ ਤਾਂ ਫਿਰ ਭਾਖੜਾ ਦਾ ਵਧਣ ਤੋਂ ਬਾਅਦ ਰੋਪੜ ਵਿੱਚ ਤਾਂ ਅੱਗੇ ਪਾਣੀ ਛੱਡਣਾ ਹੀ ਹੈ। ਤਾਂ ਇਹ ਇੱਕ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਇਆ ਕਿ ਜਲੰਧਰ ਡੀਸੀ ਲਾਈਵ ਹੋਇਆ। ਜਲੰਧਰ ਡੀਸੀ ਨੇ ਅਪਡੇਟ ਦਿੱਤੀ ਹੈ ਕਿ ਦਰਿਆਵਾਂ ਦਾ ਜਲ ਪੱਧਰ ਹੋਰ ਵੀ ਵੱਧ ਸਕਦਾ ਹੈ ਔਰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵੱਧ ਸਕਦਾ ਹੈ। ਡੇਢ ਲੱਖ ਕਿਊਸਕ ਪਾਣੀ ਦੀ ਉਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਪ੍ਰਸ਼ਾਸਨ ਜਦੋਂ ਇਹ ਜਾਣਕਾਰੀ ਦਿੰਦਾ ਹੈ ਪਾਣੀ ਦੀ। ਜੇਕਰ ਡੇਢ ਲੱਖ ਦੇਵੇ ਤਾਂ ਇੱਕ ਲੱਖ ਅੱਸੀ ਹੋ ਜਾਂਦਾ, ਤਕਰੀਬਨ ਦੋ ਲੱਖ ਮੰਨ ਸਕਦੇ ਹਾਂ ਅਸੀਂ ਪਾਣੀ, ਕਿਉਂਕਿ ਆਸ-ਪਾਸ ਦੇ ਜੋ ਲੋਕ ਨੇ ਜੋ ਦਰਿਆਵਾਂ ਦੇ ਕੰਢਿਆਂ 'ਤੇ ਬੈਠੇ ਆ, ਤਾਂ ਹੋਰ ਵੀ ਕਈਆਂ ਨੇ ਫੋਨ ਕੀਤਾ ਕਿ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਤੇਜ਼ੀ ਦੀ ਸਪੀਡ ਨਾਲ। ਸਵੇਰ ਦੇ ਲੈਵਲ ਅਤੇ ਹੁਣ ਦੇ ਲੈਵਲ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਪੰਦਰਾਂ ਪੰਦਰਾਂ ਮਿੰਟ ਬਾਅਦ ਹੁਣ ਪਾਣੀ ਵੱਧ ਰਿਹਾ ਛੱਲਾਂ ਦੇ ਰੂਪ ਦੇ ਵਿੱਚ ਦਰਿਆ ਸਤਲੁਜ ਦਾ। ਤਾਂ ਤਬਾਹੀ ਦੀਆਂ ਵੱਡੀਆਂ ਤਸਵੀਰਾਂ ਨੇ। ਦਰਿਆ ਦੇ ਅੰਦਰ ਜਿੰਨਾ ਵੀ ਝੋਨਾ ਸਭ ਖਤਮ ਹੋ ਚੁੱਕਿਆ ਹੈ, ਸਭ ਦਰਿਆ ਦੀ ਭੇਟ ਚੜ੍ਹ ਚੁੱਕਿਆ। ਦਰਿਆ ਦੇ ਅੰਦਰ ਕੋਈ ਥਾਂ ਨਹੀਂ ਬਚਿਆ ਜਿੱਥੇ ਪਾਣੀ ਨਾ ਹੋਵੇ। ਹੁਣ ਲੋਹੀਆਂ ਤੱਕ ਜਾਣਕਾਰੀ ਦੇ ਦੇਵਾਂ, ਜਿੱਦਾਂ ਕਿ ਮੈਂ ਧੱਕਾ ਬਸਤੀ, ਮਡਾਲੇ ਦੀ ਛੰਨਾ, ਮੁੰਡੀ ਚੋਲੀਆਂ, ਅੱਗੇ ਹੋਰ ਮੁੰਡੀ ਸ਼ਹਿਰੀਆਂ, ਉੱਥੇ ਵੱਡਾ ਖਤਰਾ ਪੈਦਾ ਹੁਣ ਹੋ ਗਿਆ, ਬਹੁਤ ਜ਼ਿਆਦਾ ਵੱਡਾ। ਉੱਥੇ ਲੋਕਾਂ ਨੇ ਘਰਾਂ ਦੇ ਵਿੱਚੋਂ ਸਮਾਨ ਉੱਚੀ ਥਾਂ 'ਤੇ ਘਰਾਂ 'ਚੋਂ ਕੱਢ ਕੇ ਸੇਫ ਜਗ੍ਹਾਵਾਂ 'ਤੇ ਲਿਜਾਣਾ ਹੁਣ ਸ਼ੁਰੂ ਕਰ ਦਿੱਤਾ। ਤਾਂ ਇਹ ਵੀ ਇੱਕ ਵੱਡੀ ਜਾਣਕਾਰੀ ਹੈ। ਉਹ ਰਾਤ ਹੋਰ ਜਾਣਕਾਰੀ ਦੇ ਦੇਵਾਂ, ਜਿੱਥੇ ਕਿ ਨਲ ਪਿੰਡ ਲੋਹੀਆਂ ਦੇ ਨਜ਼ਦੀਕ ਉੱਥੇ ਇੱਕ ਵੇਈ ਲੰਘਦੀ ਹੈ ਪੂਰੇ ਉਫਾਨ 'ਤੇ, ਉਹ ਬਹੁਤ ਜ਼ਿਆਦਾ ਉਹਦੇ 'ਚ ਪਾਣੀ ਹੈ। ਉਸ ਦੇ ਵਿੱਚ ਖੁੱਡਾਂ ਪੈਣੀ ਸ਼ੁਰੂ ਹੋ ਗਈਆਂ ਸੀ, ਤਾਂ ਜੇ ਸੀ ਬੀ ਲਗਾ ਕੇ ਲੋਕ ਇਕੱਠੇ ਹੋਏ, ਉਹਨਾਂ ਨੇ ਉਹ ਬੰਦ ਕੀਤਾ। ਜੇਕਰ ਉਹ ਬੰਦ ਨਾ ਕਰਦੇ ਤਾਂ ਫਿਰ ਹਾਲਾਤ ਬਹੁਤ ਮਾੜੇ ਹੋਣੇ ਸੀ, ਉੱਥੇ ਵੇਈ ਟੁੱਟ ਜਾਣੇ ਸੀ ਅਤੇ ਅੱਗੇ ਫਿਰ ਪੰਦਰਾਂ ਵੀਹ ਪਿੰਡ ਹੈ ਸਾਰੇ, ਉਹ ਪਾਣੀ ਉਹਨਾਂ ਦੇ ਵਿੱਚ ਚਲਾ ਜਾਣਾ ਸੀਗਾ। ਇੱਕ ਹੋਰ ਅਪਡੇਟ ਦੇ ਦਈਏ ਕਿ ਜੋ ਲੋਹੀਆਂ ਵਾਲੀ ਸਾਈਡ 'ਤੇ ਮਡਾਲੇ ਦੀ ਛੰਨਾ ਜੇ ਤੱਕ ਵਸਦੇ ਦੇ ਬੰਨ ਹੈ, ਜਦੋਂ ਤੇਈ ਦੇ ਵਿੱਚ ਪਾਣੀ ਆਇਆ ਸੀ ਤਾਂ ਉੱਥੇ ਕਾਫੀ ਜ਼ਿਆਦਾ ਕਹਿਰ ਸੀ, ਤਾਂ ਉੱਥੇ ਸੱਤ ਸੱਤ ਛੇ ਛੇ ਫੁੱਟ ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ। ਹੁਣ ਜੇਕਰ ਪਾਣੀ ਹੋਰ ਆ ਜਾਂਦਾ, ਜਿੱਦਾਂ ਕਿ ਉੱਥੇ ਬੋਰੇ ਲਗਾਏ ਗਏ ਸੀ, ਉਹ ਬੋਰਿਆਂ ਦੇ ਵਿੱਚੋਂ ਪਾਣੀ ਰਿਸ ਸਕਦਾ, ਬਾਹਰ ਨਿਕਲ ਸਕਦਾ, ਤੇ ਵੱਡਾ ਖਤਰਾ ਲੋਹੀਆਂ ਵਾਲੇ ਜੋ ਸਾਈਡ 'ਤੇ ਹੈ ਉਹਨਾਂ ਲਈ ਵੀ ਵੱਡਾ ਖਤਰਾ ਪੈਦਾ ਹੋ ਗਿਆ, ਸਾਈਡ 'ਤੇ ਕੋਈ ਹੋਵੇ। ਅੱਗੇ ਗੱਲ ਕਰ ਲਈ ਮਖੂ ਵਾਲੀ ਸਾਈਡ 'ਤੇ, ਜ਼ਿਲ੍ਹਾ ਫਿਰੋਜ਼ਪੁਰ, ਤਾਂ ਗਿੱਦੜਵਿੰਡੀ ਦੇ ਨੇੜੇ ਇੱਕ ਪਿੰਡ ਹੈ ਰੁਕਣੇ ਵਾਲਾ ਪਿੰਡ। ਰੁਕਣੇ ਵਾਲੇ ਪਿੰਡ ਦੀ ਕੱਲ੍ਹ ਵੀ ਅਪਡੇਟ ਦਿੱਤੀ ਸੀ ਕਿ ਉੱਥੇ ਬੰਨ ਦੇ ਉੱਪਰ ਪਾਣੀ ਲੰਘਣ ਨੂੰ ਤਿਆਰ ਹੀ ਹੈ, ਤੇ ਲੋਕ ਉੱਥੇ ਬੋਰੇ ਵਗੈਰਾ ਲਗਾਤਾਰ ਮਿਹਨਤ ਕਰ ਰਹੇ ਆ। ਵਾਹਿਗੁਰੂ ਕਿਰਪਾ ਕਰੇ ਤੇ ਉੱਥੇ ਬੰਨ ਨਾ ਟੁੱਟੇ, ਨਹੀਂ ਤਾਂ ਉੱਥੇ ਵੀ ਅੱਗੇ ਪੈਂਤੀ ਚਾਲੀ ਪਿੰਡ ਹੈ, ਉਹਨਾਂ ਨੂੰ ਨੁਕਸਾਨ ਹੋ ਜਾਏਗਾ। ਤਾਂ ਫਿਰ ਦੂਜੀ ਅਪਡੇਟ ਦੇ ਦਰਿਆ ਸਤਲੁਜ ਦੀ ਕਰ ਦਈਏ ਕਿ mehatpur ਤੋਂ ਜੋ jagraon ਰੋਡ ਜਾਂਦਾ ਚੜ੍ਹਦੇ ਵਾਲੇ ਪਾਸੇ ਤਕਰੀਬਨ ਆਪਾਂ ਮੰਨੀਏ ਕਿ ਦੋ ਕਿਲੋਮੀਟਰ ਉੱਥੇ ਇੱਕ ਲੰਮੀ ਨੋਚੀ ਨੂੰ ਵੱਡੀ ਢਾਹ ਲੱਗੀ ਹੋਈ ਹੈ, ਉੱਥੇ ਵੀ ਖਤਰਾ ਪੂਰਾ ਹੈ। ਉੱਥੇ ਜੋ ਢਾਹ ਲੱਗੀ ਹੋਈ, ਝੋਨੇ ਉੱਥੇ ਡੁੱਬ ਚੁੱਕੇ ਹੈ ਤੇ ਦਰਿਆ ਸਤਲੁਜ ਅੱਗੇ ਲਗਾਤਾਰ ਉਹ ਪਾਣੀ ਦਾ ਕਹਿਰ ਮਚਾ ਰਿਹਾ। ਤਾਂ ਦਰਿਆਵਾਂ ਦੇ ਅੰਦਰ ਕੋਈ ਵੀ ਖਾਲੀ ਥਾਂ ਨਹੀਂ ਬਚੀ ਜਿੱਥੇ ਕਿ ਪਾਣੀ ਨਾ ਹੋਵੇ। ਤਾਂ ਜੋ ਇਸ ਟਾਈਮ ਲਾਈਵ ਹੋਣ ਦਾ ਮੇਨ ਮਕਸਦ, ਮੇਨ ਮੁੱਦਾ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਾਂ ਪੰਦਰਾਂ ਪੰਦਰਾਂ ਮਿੰਟ ਬਾਅਦ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਤਕਰੀਬਨ ਕੱਲ੍ਹ ਦੀ ਅਪਡੇਟ ਕਰੀਏ ਤਾਂ ਹੁਣ ਦੇ ਪਾਣੀ 'ਚ ਬਹੁਤ ਜ਼ਿਆਦਾ ਅੰਤਰ ਹੈ, ਤਕਰੀਬਨ ਸੱਤ ਫੁੱਟ ਦਾ ਅੰਤਰ ਹੈ ਕੱਲ੍ਹ ਦਾ ਤੇ ਹੁਣ ਦਾ। ਕੱਲ੍ਹ ਪਾਣੀ ਘੱਟ ਸੀ ਤੇ ਉਸ ਤੋਂ ਬਾਅਦ ਸੱਤ ਫੁੱਟ ਦਾ ਅੰਤਰ ਹੈ। ਤਾਂ ਕਮੈਂਟ ਵੀਰ ਨੇ ਕੀਤਾ, ਉਹ ਪੜ੍ਹ ਲਈਏ।
ਹਾਂ, ਧੰਨਵਾਦ ਵੀਰ ਜੀ, ਜਿੰਨੇ ਵੀ ਤੁਸੀਂ ਨਾਲ ਜੁੜੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਖੜਾ ਦਾ ਲੈਵਲ ਵੱਧ ਰਿਹਾ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ, ਦੋ ਦਿਨਾਂ ਦੇ ਵਿੱਚ ਢਾਈ ਫੁੱਟ ਲੈਵਲ ਵਧਣਾ ਔਰ ਦੂਜੇ ਪਾਸੇ ਲਗਾਤਾਰ ਬਾਰਿਸ਼ ਦਾ ਹੋਣਾ ਇੱਕ ਵੱਡੇ ਸੰਕੇਤ ਦੇ ਰਿਹਾ ਕਿ ਪਾਣੀ ਬਹੁਤ ਜ਼ਿਆਦਾ ਆਏਗਾ। ਜੋ ਜਲੰਧਰ ਡੀਸੀ ਦਾ ਲਾਈਵ ਹੋਣਾ ਔਰ ਕਹਿਣਾ ਸੁਚੇਤ ਹੋ ਜਾਓ, ਇਸ ਟਾਈਮ ਤੇ ਲਾਈਵ ਹੋਣਾ, ਪਹਿਲਾਂ ਕਦੇ ਉਹ ਲਾਈਵ ਨਹੀਂ ਹੋਏ, ਇਸ ਟਾਈਮ ਤੇ ਲਾਈਵ ਹੋਣਾ, ਇਹ ਵੀ ਇੱਕ ਦੁਖੀ ਕਰਨ ਵਾਲੀ ਤਸਵੀਰ ਹੈ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਤਾਂ ਬਹੁਤ ਹਾਹਾਕਾਰ ਮਚੀ ਹੋਈ ਹੈ। ਦੂਜੇ ਪਾਸੇ ਜਿੰਨੇ ਬੰਨ ਦੇ ਅਰੀ ਦੇ ਸਾਈਡ ਤੇ ਲੋਕ ਬੈਠੇ ਸੀ ਜਾਂ ਪੱਕੇ ਘਰ ਸੀ ਜਾਂ ਕੱਚੇ, ਲੋਕਾਂ ਸਾਰਿਆਂ ਦੇ ਛੱਤਾਂ ਚੋਣ ਲੱਗ ਗਈਆਂ। ਤਾਂ ਪ੍ਰਸ਼ਾਸਨ ਨੇ ਤਰਪਾਲਾਂ ਭੇਜੀਆਂ, ਉਹਨਾਂ ਸਾਰਿਆਂ ਦੇ ਵਿੱਚ ਮੋਰਿਆ ਪਾਟੀਆਂ ਹੋਈਆਂ। ਪ੍ਰਸ਼ਾਸਨ ਦਾ ਹੀ ਹਾਲ ਹੈ। ਪ੍ਰਸ਼ਾਸਨ ਤੋਂ ਕੋਈ ਆਸ ਨਾ ਰੱਖਿਓ ਕਿ ਪ੍ਰਸ਼ਾਸਨ ਕੁਝ ਕਰੂਗਾ। ਪ੍ਰਸ਼ਾਸਨ ਦੇ ਹਾਲਾਤ ਮਾੜੇ ਨੇ, ਹਾਲਾਤ ਇਹਨਾਂ ਦੀ ਪਤਲੀ ਹੋ ਚੁੱਕੀ ਹੈ, ਲੋਕਾਂ ਦੇ ਕੰਮ ਆਉਣ ਵਾਲਾ ਪ੍ਰਸ਼ਾਸਨ ਨਹੀਂ ਹੈ। ਤਾਂ ਤੁਸੀਂ ਆਪ ਸਤਰਕ ਹੋ ਜਿਓ, ਕਿੱਥੇ ਵੀ ਕਿਸੇ ਦੀ ਮਦਦ ਦੀ ਲੋੜ ਹੈ ਉਹ ਮਦਦ ਕਰਿਓ। ਤੇ ਇੱਕ ਵਾਰ ਜੀ ਜੇਕਰ ਕਿਸੇ ਦੀ ਮਦਦ ਕਰ ਸਕਦੇ ਹੋ ਤਾਂ ਇੱਕ ਸ਼ਾਹਕੋਟ ਤੋਂ ਫੋਨ ਆਇਆ ਸੀ, ਅੱਗੋਂ ਹਾਲਾਤ ਬੜੇ ਮਾੜੇ ਨੇ, ਉਹ ਬਾਈ ਦਾ ਕੰਟੈਕਟ ਨੰਬਰ ਅਸੀਂ ਦੇਵਾਂਗੇ, ਉਹਨਾਂ ਨੂੰ ਹੈਲਪ ਦੀ, ਮੱਝਾਂ ਦੇ ਚਾਰੇ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਇਸ ਵਕਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਬਿਆਸ ਘੱਗਰ ਦੀ ਅਪਡੇਟ ਦੇ ਦਈਏ, ਘੱਗਰ ਵੀ ਪੂਰਾ ਉਫਾਨ ਤੇ ਹੈ। ਪਟਾ ਪਟਿਆਲਾ, ਸੰਗਰੂਰ, ਮਾਨਸੇ ਤੋਂ ਅੱਗੇ ਦਰਦਨਾਕ ਤਸਵੀਰਾਂ ਨੇ। ਸੁਖਨਾ ਝੀਲ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ। ਚੰਡੀਗੜ੍ਹ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ। ਤਾਂ ਸੁਖਨਾ ਝੀਲ ਦੀ ਜੋ ਅਪਡੇਟ ਹੈ ਉਹ ਘੱਗਰ ਦੇ ਵਿੱਚ ਪਾਣੀ ਜਾਂਦਾ, ਇਹ ਫਿਰ ਅੱਗੇ ਮਾਨਸਾ ਹੋ ਗਿਆ, ਸਰਦੂਲਗੜ੍ਹ ਹੋ ਗਿਆ, ਅੱਗੇ ਕਾਫੀ ਜ਼ਿਆਦਾ ਪਿੰਡ ਹੈ, ਉੱਥੋਂ ਦੇ ਜੋ ਝੋਨੇ ਵਗੈਰਾ ਖਤਮ ਹੋ ਚੁੱਕੇ ਹੈ ਔਰ ਪਿੰਡਾਂ ਦੇ ਵਿੱਚ ਪਾਣੀ ਉੱਥੇ ਹੀ ਵੜ ਸਕਦਾ ਹੈ। ਤੇ ਬਹੁਤ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਡੀਸੀ ਸਾਹਿਬ ਲਾਈਵ ਹੋਏ ਜਲੰਧਰ ਡੀਸੀ, ਉਹਨਾਂ ਦਾ ਕਹਿਣਾ ਸੀ ਕਿ ਸਤਰਕ ਰਹੋ ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਸਕਦਾ ਹੈ ਵੱਡੀ ਮਾਤਰਾ ਦੇ ਵਿੱਚ। ਉਹਨਾਂ ਨੇ ਦੱਸਿਆ ਕਿ ਡੇਢ ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ, ਪਰ ਉਸ ਤੋਂ ਬਾਅਦ ਵੀ ਪਾਣੀ ਛੱਡਿਆ ਗਿਆ। ਉਹਨਾਂ ਨੇ ਜ਼ਿਕਰ ਨਹੀਂ ਕੀਤਾ ਕਿ ਕਿੰਨਾ ਛੱਡਿਆ ਗਿਆ, ਪਾਣੀ ਛੱਡਿਆ ਗਿਆ, ਤਾਂ ਜੋ ਉਹਨਾਂ ਦੱਸਿਆ ਕਿ ਲੋਕਾਂ ਦੇ ਵਿੱਚ ਦਹਿਸ਼ਤ ਨਾ ਫੈਲੇ। ਪਰ ਮੈਂ ਦੱਸ ਦੇਣਾ ਚਾਹੁੰਦਾ, ਪ੍ਰਸ਼ਾਸਨ ਵੀ ਕਹਿ ਰਿਹਾ ਕਿ ਦਹਿਸ਼ਤ ਨਾ ਫੈਲੇ। ਦਹਿਸ਼ਤ ਕਾਹਦੀ, ਲੋਕ ਜਦੋਂ ਡੁੱਬ ਜਾਣਗੇ ਉਦੋਂ ਲੋਕਾਂ ਨੂੰ ਤੁਸੀਂ ਦੱਸੋਗੇ ਕਿ ਇੰਨਾ ਪਾਣੀ ਛੱਡਤਾ। ਕੱਲ੍ਹ ਦਾ ਪ੍ਰਸ਼ਾਸਨ ਨੇ ਕੋਈ ਜ਼ਿਕਰ ਨਹੀਂ ਕੀਤਾ। ਪਿੰਡਾਂ ਵਿੱਚ ਅਨਾਉਂਸਮੈਂਟਾਂ ਤਾਂ ਕਰਾਤੀਆਂ, ਪਰ ਲੋਕਾਂ ਦੇ ਕੋਲ ਜਾ ਕੇ ਜਾਓ, ਲੋਕਾਂ ਨੂੰ ਦੱਸੋ ਕਿ ਇੰਨਾ ਪਾਣੀ ਛੱਡਿਆ ਜਾ ਚੁੱਕਿਆ, ਤੁਸੀਂ ਸਤਰਕ ਹੋ ਜਾਓ। ਇਹ ਕੰਮ ਜੋ ਹੁਣ ਬੰਨਾਂ ਦੇ ਬੋਰਿਆਂ ਵਗੈਰਾ ਦਾ ਮਾੜਾ ਮੋਟਾ ਖਾਨਾ ਪੂਰਤੀ ਸਰਕਾਰ ਕਰ ਰਹੀ ਹੈ, ਇਹ ਤਕਰੀਬਨ ਚਾਰ ਦਿਨ ਪਹਿਲਾਂ ਕਰਨਾ ਚਾਹੀਦਾ ਸੀ ਜੋ ਹੁਣ ਕਰ ਰਹੀ ਹੈ। ਤਾਂ ਪ੍ਰਸ਼ਾਸਨ ਦੀ ਨਾਕਾਮੀ, ਪ੍ਰਸ਼ਾਸਨ ਫੇਲ ਹੋ ਚੁੱਕਿਆ, ਲਗਭਗ ਪ੍ਰਸ਼ਾਸਨ ਫੇਲ ਹੋ ਚੁੱਕਿਆ। ਪ੍ਰਸ਼ਾਸਨ ਤੇ ਆਸ ਨਾ ਰੱਖਿਓ, ਜੋ ਕੰਮ ਹਫ਼ਤਾ ਪਹਿਲਾਂ ਕਰਨਾ ਚਾਹੀਦਾ ਸੀ। ਇੱਕ ਇੱਥੇ ਵੱਡੀ ਨੋਚ ਹੈ ਜਿੱਥੇ ਕਿ ਹੁਣ ਢਾਹ ਲੱਗੀ ਹੋਈ ਹੈ, ਤਾਂ ਉੱਥੇ ਦੋ ਟਰਾਲੀਆਂ ਮਿੱਟੀ ਸੁੱਟੀ ਗਈ, ਮਿੱਟੀ ਤੋਂ ਬਾਅਦ ਬੋਰੇ ਭਰਨੇ ਸ਼ੁਰੂ ਕੀਤੇ ਗਏ। ਤਾਂ ਹੁਣ ਇੰਨੀ ਵੱਡੀ ਢਾਹ ਲੱਗੀ ਹੋਈ ਹੈ ਤਾਂ ਉੱਥੇ ਕਿੱਦਾਂ ਉੱਥੇ ਅੱਗੇ ਢਾਹ ਦੇ ਅੱਗੇ ਬੋਰੇ ਕਿੱਦਾਂ ਟਿਕ ਪਾਉਣਗੇ, ਉੱਥੇ ਤਾਂ ਪਾਣੀ ਬਹੁਤ ਤੇਜ਼ ਹੈ। ਤਾਂ ਪ੍ਰਸ਼ਾਸਨ ਫੇਲ ਹੋ ਚੁੱਕਿਆ, ਪਾਟੀਆਂ ਹੋਈਆਂ ਤਰਪਾਲਾਂ, ਕਿਸੇ ਨੂੰ ਕੋਈ ਪੁੱਛ ਨਹੀਂ ਰਿਹਾ, ਹਾਲਾਤ ਮਾੜੇ ਤੋਂ ਮਾੜੇ। ਇੱਕ ਕੰਮ ਕੀਤਾ, ਤਰਪਾਲਾਂ ਦਿੱਤੀਆਂ ਤੇ ਉਹ ਵੀ ਫਟੀਆਂ ਹੋਈਆਂ, ਲੋਕ ਪਿੱਛੇ ਪਿੱਛੇ ਰੋਂਦੇ ਫਿਰਦੇ ਆ ਕਿ ਸਾਡਾ ਤਾਂ ਕੋਠਾ ਚੋ ਗਿਆ ਭਾਈ, ਇੱਕ ਤਰਪਾਲ ਸਾਨੂੰ ਵੀ ਦੇ ਦਿਓ। ਪਰ ਨਹੀਂ, ਪ੍ਰਸ਼ਾਸਨ ਨੂੰ ਕਿਸੇ ਦੀ ਕੋਈ ਸਾਰ ਨਹੀਂ ਹੈ। ਸਾਡੇ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਉਹ ਹੜ੍ਹ ਪੀੜਤਾਂ ਦਾ ਦੌਰਾ 'ਤੇ ਲੱਗਿਆ, ਦੌਰਾ ਕਰਨ ਜਾਂਦੇ, ਪਰ ਗੱਲ ਤਾਂ ਇਹ ਕਿ ਉੱਥੇ ਦੇਖ ਕੇ ਕੀ ਆਉਂਦੇ ਆ। ਸਮਾਜਿਕ ਸੰਸਥਾਵਾਂ ਜਿੰਨੀਆਂ ਵੀ ਨੇ ਲਗਾਤਾਰ ਕੰਮ ਕਰ ਰਹੀਆਂ ਨੇ, ਪਰ ਸਰਕਾਰ ਫੇਲ ਹੋ ਚੁੱਕੀ ਹੈ। ਖਾਲਸਾ ਐਡ ਰਵੀ ਸਿੰਘ ਵੱਡੇ ਉਪਰਾਲੇ ਕਰ ਰਿਹਾ। ਇਸ ਤਰ੍ਹਾਂ ਪੀ ਪੀ ਗੋਲਡੀ ਹੋ ਗਿਆ, ਗੁਰਦਾਸ ਮਾਨ, ਬੱਬੂ ਮਾਨ, ਇਹਨਾਂ ਸਾਰਿਆਂ ਦੇ ਰਾਹਤ ਫੰਡ ਦੇਣ ਦਾ ਐਲਾਨ ਵੱਡਾ ਕਰਤਾ ਦਲਜੀਤ ਨੇ ਵੀ। ਪਰ ਜੋ ਸਾਡੇ ਇੱਕ ਹੋਰ ਗੱਲ ਦੱਸਾਂ, ਸਰਕਾਰ ਜੋ ਕਹਿੰਦੀ ਇੱਕ ਰਾਹਤ ਫੰਡ ਦੇਤਾ, ਪਰ ਗੱਲ ਹੈ ਕਿ ਲੋਕਾਂ ਦੇ ਵਿੱਚ ਵੰਡੋ ਤਾਂ ਹੀ ਪਤਾ ਲੱਗੂਗਾ। ਰਾਹਤ ਫੰਡ ਜਾਰੀ ਤਾਂ ਕਿੰਨੇ ਮਰਜ਼ੀ ਕਰ ਦਿਓ, ਜਿੰਨਾ ਟਾਈਮ ਲੋਕਾਂ ਤੱਕ ਪਹੁੰਚੂਗਾ ਨਹੀਂ, ਲੋਕਾਂ ਤੱਕ ਪਹੁੰਚੂਗਾ ਨਹੀਂ, ਤਾਂ ਉਹਨਾਂ ਟਾਈਮ ਕੀ ਕਰ ਲਓਗੇ? ਲੋਕ ਤਾਂ ਤਰਾਹੀ ਤਰਾਹੀ ਕਰ ਰਹੇ ਨੇ, ਲੋਕਾਂ ਦੇ ਮੱਝਾਂ ਦੇ ਪਾਉਣ ਲਈ ਪੱਠੇ ਹੈ ਨਹੀਂ, ਘਰ ਚੋਣ ਲੱਗ ਪਏ ਹੈ, ਹਾਲਾਤ ਮਾੜੇ ਹੋ ਚੁੱਕੇ ਆ। ਇਹ ਪ੍ਰਸ਼ਾਸਨ ਫੇਲ ਦੀਆਂ ਵੱਡੀਆਂ ਨਿਸ਼ਾਨੀਆਂ ਨੇ। ਪ੍ਰਸ਼ਾਸਨ ਨੇ ਕੁਝ ਨਹੀਂ ਕਰਨਾ। ਮੈਂ ਵਾਰ-ਵਾਰ ਕਹਿ ਰਿਹਾ ਕਿ ਹੁਣ ਤੁਸੀਂ ਆਪ ਸਤਰਕ ਹੋ ਜਾਓ, ਇੱਕ ਦੂਜੇ ਦੀ ਮਦਦ ਕਰੋ। ਦੇਖੋ, ਤਿੰਨ ਚਾਰ ਸੌ ਦੀ ਜੋ ਤਰਪਾਲ ਹੈ, ਪੰਜ ਦਸ ਬੰਦੇ ਇਕੱਠੇ ਜੇ ਸੌ ਸੌ ਵੀ ਪਾਉਣ ਤੱਕ ਤਰਪਾਲ ਲੈ ਕੇ ਦੇ ਸਕਦੇ ਆ। ਤਾਂ ਹੁਣ ਤੁਹਾਡੇ ਮਨ 'ਚ ਇਹ ਨਾ ਜਾਵੇ ਕਿ ਤੂੰ ਕਿੰਨੀ ਕੁ ਮਦਦ ਕਰ ਲਈ ਹੈ। ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੈਂ ਬੋਲ ਕੇ ਵੈਸੇ ਜੋ ਮਦਦ ਕਿਸੇ ਦੀ ਕਰਨੀ ਤਾਂ ਮੈਂ ਕੀਤੀ ਹੈ, ਪਰ ਮੈਂ ਜੇ ਦੱਸਾਂ ਤਾਂ ਮੈਨੂੰ ਉਹ ਚੰਗਾ ਨਹੀਂ ਲੱਗਦਾ ਕਿ ਮੈਨੂੰ ਇੱਕ ਮਦਦ ਕਰ ਲਈ ਹੈ, ਜਿੰਨੀ ਕੁ ਮੇਰੀ ਹੈਸੀਅਤ ਹੈ। ਸਾਰੇ ਆਪਣੇ ਹੈਸੀਅਤ ਦੇ ਮੁਤਾਬਕ ਮਦਦ ਕਰੋ ਸਾਰਿਆਂ ਦੀ, ਕਿਉਂਕਿ ਇਸ ਟਾਈਮ ਭਾਖੜਾ ਦਾ ਲੈਵਲ ਬਹੁਤ ਜ਼ਿਆਦਾ ਸੋਲਾਂ ਸੌ ਸੰਤਾਲੀ ਹੈ। ਹੋ ਸਕਦਾ ਕਿ ਸ਼ਾਮ ਨੂੰ ਇਹ ਉਣੰਜਾ ਹੋ ਜੇ, ਸੋਲਾਂ ਸੌ ਸੋਰੀ ਸੋਲਾਂ ਸੌ ਸੰਤਾਲੀ ਸਤੱਤਰ, ਸੋਲਾਂ ਸੌ ਸਤੱਤਰ ਹੈ, ਸ਼ਾਮ ਨੂੰ ਅਠੱਤਰ ਹੋ ਜੇ ਤਾਂ ਅੱਸੀ 'ਤੇ ਤਾਂ ਫਿਰ ਕਹਿਰ ਬਣ ਜਾਂਦਾ ਬਹੁਤ ਜ਼ਿਆਦਾ। ਇੰਨੇ ਤੋਂ ਇੰਨਾ ਜ਼ਿਆਦਾ ਪਾਣੀ ਜੋ ਭਾਖੜਾ ਡੈਮ ਹੈ ਸਟੋਰ ਨਹੀਂ ਕਰ ਸਕਦਾ। ਤਾਂ ਵੱਡੀ ਅਪਡੇਟ ਇਸ ਟਾਈਮ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦੀ ਵੱਡੀ ਅਪਡੇਟ ਕਰ ਰਹੇ ਹਾਂ। ਜਲੰਧਰ ਡੀਸੀ ਹੁਣੇ ਹੁਣੇ ਲਾਈਵ ਹੋਇਆ, ਉਹਨਾਂ ਨੇ ਕਿਹਾ ਕਿ ਸਤੀਰ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ, ਪਰ ਪ੍ਰਸ਼ਾਸਨ ਇੱਦਾਂ ਹੀ ਕਹਿ ਸਕਦਾ ਵੀ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ, ਪਰ ਲੋਕ ਸੁਰੱਖਿਅਤ ਥਾਵਾਂ 'ਤੇ ਜਾਣੇ ਜਾਣ ਕਿੱਥੇ? ਜਾਂ ਤਾਂ ਕੋਈ ਕੈਂਪ ਬਣਾਏ ਜਾਣ। ਦੇਖੋ ਕਿ ਮੰਡੀਆਂ ਬਹੁਤ ਸਾਰੀਆਂ ਪਈਆਂ, ਅਨਾਜ ਮੰਡੀਆਂ ਪਈਆਂ, ਉਹਨਾਂ ਵਿੱਚ ਕੋਈ ਕੈਂਪ ਲਗਾ ਦਿਓ, ਜਦੋਂ ਰਹਿਣ ਲਈ ਥਾਂ ਦੇ ਦਿਓ। ਲੋਕ ਘਰ ਛੱਡ ਕੇ ਕਿੱਥੇ ਜਾਣਗੇ? ਲੋਕ ਆਪਣੇ ਆਸ਼ਿਆਨੇ ਛੱਡ ਕੇ ਕਿੱਥੇ ਜਾਣਗੇ? ਜੇ ਡਿੱਗਿਆ ਹੀ ਘਰ ਕਿਉਂ ਨਾ ਹੋਵੇ, ਘਰ ਤਾਂ ਘਰ ਹੀ ਹੁੰਦਾ। ਪ੍ਰਸ਼ਾਸਨ ਕਹਿੰਦਾ ਸੁਰੱਖਿਅਤ ਥਾਵਾਂ 'ਤੇ ਚੱਲ ਜਾਓ। ਉਹ ਭਾਈ ਸੁਰੱਖਿਅਤ ਥਾਵਾਂ 'ਤੇ ਜਾਣ ਕਿੱਥੇ, ਇਹ ਵੀ ਤਾਂ ਦੱਸ ਦਿਓ। ਸੁਰੱਖਿਅਤ ਥਾਵਾਂ ਹੁੰਦੀਆਂ ਕਿਹੜੀਆਂ, ਕਿੱਥੇ ਜਾਣ? ਉੱਚੀਆਂ ਥਾਵਾਂ 'ਤੇ ਕਿੱਥੇ ਹੁਣ ਉਹ ਕਿੰਨਾ ਕੁ ਉੱਚਾ ਉਹ ਚੜ੍ਹ ਜਾਣਗੇ, ਪਹਾੜਾਂ 'ਤੇ ਚੜ੍ਹ ਜਾਣ। ਇਹ ਹਾਲਾਤ ਬਣੇ ਹੋਏ ਆ। ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਸੀਐਮ ਮਾਨ ਤੱਕ ਪਹੁੰਚਾ ਦਿਓ ਕਿ ਹਾਲਾਤ ਲੋਕਾਂ ਦੇ ਬੜੇ ਮਾੜੇ ਆ। ਇਹ ਇਸ ਟਾਈਮ ਲੋਕਾਂ ਦੀ ਮਦਦ ਕਰਨ ਦਾ ਟਾਈਮ ਹੈ, ਇਹ ਨਹੀਂ ਹੈ ਸਿਰਫ ਬਿਆਨਬਾਜ਼ੀਆਂ ਬਿਆਨਬਾਜ਼ੀਆਂ ਅਖਬਾਰਾਂ ਦੀਆਂ ਫੋਟੋਆਂ ਕਰਾਉਣ ਦਾ। ਤੇ ਦੂਜੇ ਹੁਣ ਲੀਡਰਾਂ ਨੇ ਪਹੁੰਚ ਜਾਣਾ ਹਰ ਇੱਕ ਥਾਂ 'ਤੇ ਫੋਟੋਆਂ ਕਰਵਾਉਣ ਦੇ ਲਈ। ਲੀਡਰ ਚਾਹੇ ਕੋਈ ਵੀ ਹੋਵੇ, ਸਭ ਤੋਂ ਪਹਿਲਾਂ ਫੋਟੋ ਕਰਵਾਉਂਦਾ, ਸਭ ਤੋਂ ਪਹਿਲਾਂ ਅੱਗੇ ਉੱਤੇ।
ਫੰਡ ਫੁੰਡ ਦਾ ਕੀ ਦੇਣਾ, ਸਭ ਤੋਂ ਪਹਿਲਾਂ ਫੋਟੋ ਕਰਵਾ ਕੇ ਸੈਲਫੀ ਲੈ ਕੇ ਵੀ ਪੰਜ ਚਾਰ ਮੇਰੇ ਨਾਲ ਗਨਮੈਨ ਹੈ ਅਤੇ ਫਿਰ ਅਸੀਂ ਮਾਨ ਤੱਕ ਭੇਜਣੀ ਹੈ ਵੀ ਅਸੀਂ ਉੱਥੇ ਪਹੁੰਚ ਗਏ ਹਾਂ, ਵੀ ਆਹ ਉੱਥੋਂ ਦੇ ਹਾਲਾਤ ਹੈ। ਜਿੱਥੇ ਢਾਵਾਂ ਲੱਗੀਆਂ ਪਈਆਂ, ਬੋਰੇ ਲੱਗਣ ਲੱਗਣ ਵਾਲੇ ਆ, ਬੋਰੇ ਕਿਤੇ ਵੈਸੇ ਤਾਂ ਅੱਗੇ ਕਿਤੇ ਲੱਗੇ ਲਗਾਏ ਨਹੀਂ ਹੁਣ ਜਾ ਸਕਦੇ। ਦਰਿਆ ਸਤਲੁਜ ਦਾ ਜਲ ਪੱਧਰ ਕਾਫੀ ਜ਼ਿਆਦਾ ਵੱਧ ਚੁੱਕਿਆ। ਪਰ ਜੇਕਰ ਤੁਸੀਂ ਕੋਈ ਮਦਦ ਕਰਨੀ ਚਾਹੁੰਦੇ ਹੋ ਤਾਂ ਜ਼ਰੂਰਤ ਨਹੀਂ ਕਿ ਫੋਟੋਆਂ ਕਰਵਾ ਕੇ ਮਦਦ ਹੋਣੀ ਹੈ, ਮਦਦ ਉੱਦਾਂ ਵੀ ਹੋ ਸਕਦੀ ਹੈ, ਪਰ ਪ੍ਰਸ਼ਾਸਨ ਦੀ ਨੀਅਤ ਦੇ ਵਿੱਚ ਖੋਟ ਹੈ। ਕਈ ਥਾਵਾਂ ਤੋਂ ਰਿੰਗ ਬੰਨ ਤਿੰਨ ਤਿੰਨ ਥਾਂ 'ਤੇ ਟੁੱਟੇ ਹੋਏ ਹੈ, ਪਰ ਨਹੀਂ, ਪ੍ਰਸ਼ਾਸਨ ਨੂੰ ਕੋਈ ਅਸਰ ਹੀ ਹੈ ਨਹੀਂ ਗਾ। ਤਕਰੀਬਨ ਖਬਰਾਂ ਵੀ ਅਸੀਂ ਕਈ ਵਾਰ ਲਗਾ ਰਹੇ ਹਾਂ, ਪ੍ਰਸ਼ਾਸਨ ਦਾ ਕੋਈ ਅਸਰ ਹੀ ਹੈ ਨਹੀਂ। ਪ੍ਰਸ਼ਾਸਨ ਤਾਂ ਇੱਦਾਂ ਮਰਿਆ ਪਿਆ, ਲੋਕ ਜਦੋਂ ਡੁੱਬ ਜਾਣਗੇ ਪ੍ਰਸ਼ਾਸਨ ਉਦੋਂ ਪਹੁੰਚਿਆ। ਅੱਜ ਤੋਂ ਪੰਜ ਦਿਨ ਪਹਿਲਾਂ ਦੱਸਿਆ ਹੁੰਦਾ ਤਾਂ ਕੁਛ ਹਾਲਾਤ ਇੱਦਾਂ ਦੇ ਮਾੜੇ ਨਾ ਹੁੰਦੇ। ਦੂਜੀ ਗੱਲ ਕਿ ਦਰਿਆ ਸਤਲੁਜ ਦੇ ਵਿੱਚ ਜਿਸ ਤਰ੍ਹਾਂ ਹੁਣ ਪਾਣੀ ਛੱਡਿਆ ਗਿਆ ਡੇਢ ਲੱਖ ਕਿਊਸਕ ਪਾਣੀ, ਹੁਣ ਇਸ ਤੋਂ ਵੀ ਜ਼ਿਆਦਾ ਹੋਰ ਵੀ ਵਧਣ ਦੀ ਸੰਭਾਵਨਾ ਹੈ। ਤਾਂ ਜੇ ਚਾਰ ਦਿਨ ਪਹਿਲਾਂ ਦੱਸ ਦਿੱਤਾ ਜਾਂਦਾ ਕਿ ਲੋਕ ਸਤਰਕ ਹੋ ਜਾਂਦੇ, ਨਹੀਂ ਭਾਈ ਵੀ ਅਸੀਂ ਤਾਂ ਇੱਥੇ ਨਹੀਂ ਜਾਣਾ, ਇਹਨਾਂ ਸਮਾਨ ਵਿੱਚੋਂ ਕੱਢ ਲਾਂਗੇ। ਹੁਣ ਲੋਕ ਲਗਾਤਾਰ ਆਪਣੇ ਘਰਾਂ 'ਚੋਂ ਸਮਾਨ ਕੱਢ ਰਿਹਾ ਅਤੇ ਉੱਧਰੋਂ ਦਰਿਆ ਚੜ੍ਹ ਰਿਹਾ। ਰੱਬ ਨਾ ਕਰੇ ਉੱਧਰੋਂ ਸਮਾਨ ਕੱਢੇ ਕੱਢਦੇ ਹੋਣ, ਉੱਧਰੋਂ ਦਰਿਆ ਸਤਲੁਜ ਦਾ ਪਾਣੀ ਆ ਜੇ ਤਾਂ ਫਿਰ ਉਹ ਕਿੱਧਰ ਨੂੰ ਜਾਣਗੇ। ਤਾਂ ਕੁੱਲ ਮਿਲਾ ਕੇ ਮੈਂ ਜਾਣਕਾਰੀ ਤੁਹਾਨੂੰ ਇਹ ਦੇਣੀ ਚਾਹੁੰਦਾ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਸਵੇਰ ਤੋਂ ਹੁਣ ਕੱਲ੍ਹ ਅਤੇ ਹੁਣ ਦਾ ਲੈਵਲ ਤਕਰੀਬਨ ਸੱਤ ਫੁੱਟ ਦਾ ਫਰਕ ਹੈ, ਕੱਲ੍ਹ ਅਤੇ ਹੁਣ ਦਾ, ਕੱਲ੍ਹ ਦਾ ਲੈਵਲ ਅਤੇ ਹੁਣ ਦਾ ਲੈਵਲ ਦਾ ਸੱਤ ਫੁੱਟ ਦਾ ਫਰਕ ਹੈ ਦਰਿਆ ਸਤਲੁਜ ਦਾ। ਕੱਲ੍ਹ ਅਤੇ ਹੁਣ ਸੱਤ ਫੁੱਟ ਥੋੜ੍ਹਾ ਨਹੀਂ ਹੁੰਦਾ। ਤਾਂ ਸਾਰੀਆਂ ਥਾਵਾਂ 'ਤੇ ਜੇ ਕੋਈ ਉੱਚੀ ਥਾਂ ਹੈ, ਜੇ ਕੋਈ ਨੀਵੀਂ ਥਾਂ, ਸਾਰਿਆਂ 'ਤੇ ਹੁਣ ਪਾਣੀ ਚੜ੍ਹ ਚੁੱਕਿਆ, ਬਰਸਾਤ ਲਗਾਤਾਰ ਹੋ ਰਹੀ ਹੈ ਅਤੇ ਭਾਖੜਾ ਦਾ ਜੋ ਲੇਵਲ ਹੈ ਸੋਲਾਂ ਸੌ ਸਤੱਤਰ ਹੋ ਚੁੱਕਿਆ। ਖਤਰੇ ਦੀ ਘੰਟੀ ਵੱਡੀ, ਬਹੁਤ ਵੱਡੀ ਬਣ ਚੁੱਕੀ ਹੈ, ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਪਰ ਆਪਾਂ ਨੂੰ ਇੱਥੇ ਸੁਰੱਖਿਅਤ ਆਪ ਨੂੰ ਹੋਣਾ ਪੈਣਾ ਕਿ ਆਪਾਂ ਕਰਨਾ ਕੀ ਹੈ, ਆਪਾਂ ਇੱਕ ਦੂਜੇ ਦੀ ਮਦਦ ਕਿਸ ਤਰ੍ਹਾਂ ਕਰਨੀ ਹੈ। ਪਿੰਡਾਂ ਦੇ ਵਿੱਚ ਤੁਸੀਂ ਫੋਨ ਜੇ ਅਨਾਉਂਸਮੈਂਟ ਕਰ ਰਹੇ ਹੋ, ਸਰਪੰਚ ਸਾਹਿਬ ਕੋਈ ਵੀ ਅਨਾਉਂਸਮੈਂਟ ਕਰ ਰਿਹਾ ਤਾਂ ਇੱਕ ਅਨਾਉਂਸਮੈਂਟ ਇਹ ਵੀ ਜ਼ਰੂਰ ਕਰ ਦਿਓ ਕਿ ਸਾਡੇ ਪਿੰਡ ਅਜੇ ਸਹੀ, ਕਿੰਨੇ ਪਿੰਡ ਸਹੀ ਨੇ, ਪਿੰਡਾਂ 'ਚੋਂ ਅਸੀਂ ਇੰਨੇ ਕੁ ਕੁਛ ਇਕੱਠਾ ਕੀਤਾ, ਜਿਸ ਨੂੰ ਲੋੜ ਹੈ ਤਰਪਾਲਾਂ ਤੱਕ ਤਾਂ ਆਪਾਂ ਆਪ ਕਰ ਸਕਦੇ ਹਾਂ ਨਾ। ਪ੍ਰਸ਼ਾਸਨ ਨੂੰ ਛੱਡ ਦਿਓ, ਹੁਣ ਪ੍ਰਸ਼ਾਸਨ ਤਾਂ ਪਾਟੀਆਂ ਹੋਈਆਂ ਤਰਪਾਲਾਂ ਦੇਣੀਆਂ। ਜੇਕਰ ਇੱਕ ਪਿੰਡ ਦੀ ਹਜ਼ਾਰ ਵੋਟ ਹੈ ਤਾਂ ਪਿੰਡ ਦੇ ਵਿੱਚ ਕੁਛ ਦਾਨੀ ਸੱਜਣ ਵੀ ਹੋਣਗੇ, ਅਨਾਉਂਸਮੈਂਟ ਕਰ ਦਿਓ ਪਿੰਡਾਂ ਦੇ ਸਰਪੰਚ ਨੂੰ। ਮੈਂ ਕਹੂੰਗਾ ਕਿ ਇੱਕ ਪਿੰਡ 'ਚੋਂ ਜੇਕਰ ਵੀਹ ਤਰਪਾਲਾਂ ਵੀ ਆਪਾਂ ਅੱਗੇ ਦਿੰਦੇ ਹਾਂ ਤਾਂ ਆਪਾਂ ਬਚਾਅ ਕਰ ਸਕਦੇ ਹਾਂ। ਆਪਣੀ ਮਦਦ ਆਪ ਕਰਨੀ ਪੈਣੀ ਹੈ, ਕਿਉਂਕਿ ਸਤਲੁਜ ਦੇ ਵਿੱਚ ਪਾਣੀ ਵੱਡੀ ਪੱਧਰ 'ਤੇ ਛੱਡਿਆ ਗਿਆ। ਇਹ ਨਾ ਸਮਝਿਓ ਕਿ ਥੋੜ੍ਹਾ ਪਾਣੀ ਹੈ, ਪਾਣੀ ਲਗਾਤਾਰ ਵੱਧ ਰਿਹਾ। ਬਾਰਿਸ਼ ਦਾ ਟਾਈਮ ਹੈ, ਰੈੱਡ ਅਲਰਟ ਜਾਰੀ ਕੀਤਾ ਹੋਇਆ ਪ੍ਰਸ਼ਾਸਨ ਨੇ। ਕੱਲ੍ਹ ਦੀ ਬਾਰਿਸ਼ ਲਗਾਤਾਰ ਹੋ ਰਹੀ ਹੈ, ਸੜਕਾਂ ਡੁੱਬ ਚੁੱਕੀਆਂ, ਹਾਲਾਤ ਮਾੜੇ ਹੋ ਚੁੱਕੇ ਹੈ, ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਕੱਲ੍ਹ ਦੀਆਂ ਰਿਪੋਰਟਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਹੈ ਕਿ ਜਲੰਧਰ ਡੀ ਸੀ ਲਾਈਵ ਹੋਇਆ।
ਜਦੋਂ ਵੱਡੇ ਪ੍ਰਸ਼ਾਸਨ ਅਧਿਕਾਰੀ ਦੇ ਦੇਣ, ਉਹ ਕਹਿਣ ਕਿ ਨਹੀਂ, ਹੁਣ ਤੁਸੀਂ ਆਪਣਾ ਰਾਹਤ ਕਾਰਜ ਆਪੇ ਕਰ ਲਓ ਕਿ ਇੰਨਾ ਪਾਣੀ ਛੱਡਿਆ ਜਾ ਚੁੱਕਿਆ, ਤਾਂ ਫਿਰ ਸਮਝ ਲੈਣਾ ਚਾਹੀਦਾ। ਉਹਨਾਂ ਨੇ ਕਿਹਾ ਸੁਰੱਖਿਅਤ ਥਾਵਾਂ 'ਤੇ ਚੱਲ ਜਾਓ। ਡੀਸੀ ਨੇ ਜਾਣਕਾਰੀ ਦਿੱਤੀ ਹੈ ਕਿ ਸੁਰੱਖਿਅਤ ਥਾਵਾਂ 'ਤੇ ਚੱਲ ਜਾਓ, ਪਰ ਲੋਕ ਲੋਕਾਂ ਦੇ ਕਹਿਣਾ ਕਿ ਸੁਰੱਖਿਅਤ ਥਾਵਾਂ ਹੁੰਦੀਆਂ ਕਿਹੜੀਆਂ, ਇਹ ਵੀ ਤਾਂ ਦੱਸ ਦਿਓ, ਜਾਈਏ ਕਿੱਥੇ? ਹਰ ਇੱਕ ਥਾਂ 'ਤੇ ਤਾਂ ਪਾਣੀ ਆਇਆ ਹੋਇਆ, ਲੋਕ ਇਸ ਤਰ੍ਹਾਂ ਕਹਿ ਰਿਹਾ। ਦੇਖੋ, ਡੇਢ ਲੱਖ ਕਿਊਸਕ ਪਾਣੀ ਕੱਲ੍ਹ ਦਰਿਆ ਦੇ ਵਿੱਚ ਆ ਚੁੱਕਿਆ ਸੀ, ਤਾਂ ਫਿਰ ਹੁਣ ਉਸ ਪਾਣੀ ਦੀ ਆਮਦ ਹੋਰ ਵੱਧ ਚੁੱਕੀ ਹੈ, ਕਿਉਂਕਿ ਭਾਖੜਾ ਦੇ ਪੰਜ ਫਲੱਡ ਗੇਟ ਖੁੱਲ੍ਹ ਗਏ ਆ। ਪੰਜ ਫਲੱਡ ਗੇਟ ਖੁੱਲ੍ਹ ਗਏ ਆ ਤਾਂ ਪੰਜ ਪੰਜ ਫੁੱਟ ਤੱਕ ਖੁੱਲ੍ਹ ਗਏ ਆ। ਭਾਖੜਾ ਦਾ ਲੈਵਲ ਸੋਲਾਂ ਸੌ ਸਤੱਤਰ ਹੈ, ਸੋਲਾਂ ਸੌ ਸਤੱਤਰ ਹੈ ਭਾਖੜਾ ਦਾ ਲੈਵਲ, ਔਰ ਲਗਾਤਾਰ ਵੱਧ ਰਿਹਾ, ਘਟਣ ਦਾ ਅਜੇ ਤੱਕ ਕੋਈ ਚਾਂਸ ਨਹੀਂ ਹੈ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਇਸ ਟਾਈਮ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਤੁਸੀਂ ਸਾਡੀ ਫੋਨ ਸਕਰੀਨ 'ਤੇ ਸੁਣ ਰਹੇ ਹੋ। ਤਾਂ ਆਪਣੇ ਸੁਚੇਤ ਹੋ ਜਾਓ, ਸਤਰਕ ਹੋ ਜਾਓ। ਇਹ ਸਾਡੀ ਵੀਰ ਜੀ, ਧੰਨਵਾਦ ਵੀਰ ਜੀ, ਸੇਵਾ ਤੁਸੀਂ ਕਹਿ ਸਕਦੇ ਹੋ ਜਾਂ ਜਿੱਦਾਂ ਵੀ ਤੁਸੀਂ ਮੰਨੋ। ਮੇਰੀ ਤਾਂ ਲਗਾਤਾਰ ਕੋਸ਼ਿਸ਼ ਹੈ ਕਿ ਪ੍ਰਸ਼ਾਸਨ ਨੇ ਕੁਝ ਨਹੀਂ ਦੇਣਾ, ਆਪਣੇ ਜ਼ਿੰਮੇਵਾਰ ਤੁਸੀਂ ਆਪ ਬਣ ਜਾਓ। ਪਿੰਡਾਂ ਪਿੰਡਾਂ ਦੇ ਵਿੱਚ ਜਿੱਦਾਂ ਕਿ ਪ੍ਰਸ਼ਾਸਨ ਨੇ ਕਿਹਾ ਵੀ ਗੋਤਾਖੋਰ ਜੇ ਕੋਈ ਹੈ, ਉਹਨਾਂ ਦੀ ਰਿਪੋਰਟਾਂ ਮੰਗ ਲਈਆਂ। ਤੇ ਇੱਕ ਹੋਰ ਜਾਣਕਾਰੀ ਦੇ ਦੇਵਾਂ ਕਿ ਪ੍ਰਸ਼ਾਸਨ ਨੇ ਤਾਂ ਜਿਹੜੇ ਡਿਪੂ ਹੋਲਡਰ ਹੈ, ਉਹਨਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ, ਉਹ ਦਾਣੇ ਵੰਡਣ ਵਾਲਿਆਂ ਦੀਆਂ ਡਿਊਟੀਆਂ ਦਰਿਆ 'ਤੇ ਲਗਾਤੀਆਂ, ਉਹ ਕੀ ਕਰ ਲੈਣਗੇ? ਪਰਸੋਂ ਮੈਨੂੰ ਪੀ ਡਬਲਿਊ ਡੀ ਵਾਲੇ ਮਿਲੇ, ਜਿਹੜੇ ਸੜਕਾਂ ਬਣਾਉਣ ਦਾ ਕੰਮ ਕਰਦੇ ਆ, ਤੇ ਉਹ ਬੈਠੇ ਸੀ ਦਰਿਆ ਸਤਲੁਜ ਤੇ। ਮੈਂ ਪੁੱਛਿਆ ਵੀ ਜੀ ਤੁਸੀਂ ਕਿੱਦਾਂ? ਕਹਿੰਦੇ ਕਿ ਪ੍ਰਸ਼ਾਸਨ ਨੇ ਸਾਡੀ ਇੱਥੇ ਡਿਊਟੀ ਲਗਾਈ ਹੈ। ਤਾਂ ਪ੍ਰਸ਼ਾਸਨ ਇਕੱਲਾ ਡਿਊਟੀਆਂ ਲਗਾਉਣ ਤੱਕ ਹੈ, ਪਰ ਜ਼ਮੀਨੀ ਪੱਧਰ 'ਤੇ ਹਕੀਕਤ ਕੀ ਹੈ, ਉਹ ਸਾਰੇ ਤੁਸੀਂ ਹੁਣ ਦੇਖ ਚੁੱਕੇ ਹੋ। ਤਾਂ ਅਸੀਂ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਮੈਂ ਅਗਲੀ ਵਾਰ ਕੋਸ਼ਿਸ਼ ਕਰਦਾ ਕਿ ਦਰਿਆ ਸਤਲੁਜ ਦੇ ਕੰਢੇ 'ਤੇ ਜਾ ਕੇ ਉੱਥੋਂ ਦਾ ਪਾਣੀ ਤੁਹਾਨੂੰ ਸਾਰਾ ਦਿਖਾਵਾਂ। ਬਾਰਿਸ਼ ਬਹੁਤ ਜ਼ਿਆਦਾ ਹੈ, ਕਿਉਂਕਿ ਕੱਲ੍ਹ ਦੇ ਬਾਰਿਸ਼ ਦੇ ਵਿੱਚ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਅੱਜ ਵੀ ਤੁਹਾਨੂੰ ਰਿਪੋਰਟਾਂ ਦਿਖਾਵਾਂਗੇ। ਤਾਂ ਜਾਂਦੇ ਜਾਂਦੇ ਜਾਣਕਾਰੀ ਦੇ ਦੇਵਾਂ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ ਵੱਡੇ ਪੱਧਰ 'ਤੇ ਵੱਧ ਰਿਹਾ। ਡੇਢ ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ, ਉਸ ਤੋਂ ਬਾਅਦ ਪਾਣੀ ਹੋਰ ਵੀ ਆ ਸਕਦਾ ਬਹੁਤ ਜ਼ਿਆਦਾ। ਇਹ ਜਲੰਧਰ ਡੀਸੀ ਨੇ ਜਾਣਕਾਰੀ ਦਿੱਤੀ ਹੈ, ਜੋ ਹੁਣੇ ਹੁਣੇ ਉਹ ਲਾਈਵ ਹੋਇਆ। ਤੁਸੀਂ ਜਲੰਧਰ ਡੀਸੀ ਭਰ ਕੇ ਦੇਖ ਸਕਦੇ ਹੋ ਫੇਸਬੁੱਕ 'ਤੇ ਜਾਂ ਯੂਟਿਊਬ 'ਤੇ। ਤਾਂ ਬਹੁਤ ਵੱਡੀ ਜਾਣਕਾਰੀ ਹੈ, ਪਾਣੀ ਦਾ ਵਾਧਾ ਲਗਾਤਾਰ ਹੋ ਰਿਹਾ। ਬਿਆਸ ਦਰਿਆ ਦੀ ਗੱਲ ਕਰੀਏ ਤਾਂ ਬਿਆਸ ਦਰਿਆ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਹਰੀਕੇ ਹੈੱਡ ਵਰਕਸ ਤੋਂ ਜੋ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਤੱਕ ਪਾਣੀ ਅੱਗੇ ਜਾ ਰਿਹਾ, ਤਾਂ ਦੋ ਲੱਖ ਪਝੱਤਰ ਹਜ਼ਾਰ ਕਿਊਸਿਕ। ਅਗਲੇ ਲੋਕ ਤਾਂ ਪਹਿਲੇ ਸਾਰੇ ਡੁੱਬੇ ਹੋਏ ਆ ਪਾਣੀ ਵਿੱਚ, ਉਹਨਾਂ ਦੇ ਝੋਨੇ ਖਤਮ ਹੋ ਚੁੱਕੇ ਆ। ਜੇਕਰ ਆਪਾਂ ਘੱਗਰ ਦਰਿਆ ਦੀ ਗੱਲ ਕਰੀਏ ਤਾਂ ਘੱਗਰ ਦਰਿਆ ਸੁਖਨ ਘੱਗਰ ਦਰਿਆ 'ਚ ਸੁਖਨਾ ਝੀਲ ਦਾ ਪਾਣੀ ਜੋ ਛੱਡਿਆ ਗਿਆ, ਉੱਥੋਂ ਦੇ ਫਲੱਡ ਗੇਟ ਖੁੱਲ੍ਹ ਗਏ ਆ, ਜਿਹੜੇ ਕਿ ਮੈਂ ਸੰਗਰੂਰ, ਮਾਨਸਾ ਹੋ ਗਿਆ, ਅੱਗੇ ਸਰਦੂਲਗੜ੍ਹ ਹੋ ਗਿਆ, ਅੱਗੇ ਬਹੁਤ ਸਾਰੇ ਪਿੰਡ ਹੈ, ਉਹਨਾਂ ਨੂੰ ਵੱਡੇ ਪੱਧਰ 'ਤੇ ਉੱਤੇ ਖਤਰਾ ਹੋਵੇਗਾ। ਉੱਥੋਂ ਦੇ ਝੋਨੇ ਸਾਰੇ ਡੁੱਬ ਚੁੱਕੇ ਆ। ਰਾਵੀ ਦਰਿਆ ਵੀ ਪੂਰਾ ਉਫਾਨ 'ਤੇ ਹੈ। ਹੁਣ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੂਰਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਪਾਣੀ ਹਰ ਇੱਕ ਕਿੱਧਰ ਵੀ ਤੁਸੀਂ ਦੇਖੋਗੇ ਪਾਣੀ ਪਾਣੀ ਹੋ ਚੁੱਕਿਆ। ਔਰ ਦੂਜੇ ਪਾਸੇ ਗੱਲ ਕਰੀਏ ਤਾਂ ਮੌਸਮ ਜੋ ਹੈ, ਮੌਸਮ ਲਗਾਤਾਰ ਖਰਾਬ ਹੋ ਰਿਹਾ, ਮੌਸਮ ਲਗਾਤਾਰ ਬਾਰਿਸ਼ ਹੋ ਰਹੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਗੇ ਤੱਕ ਜਾਣਕਾਰੀ ਪਹੁੰਚਾ ਦਿਓ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਅਜੇ ਤੱਕ ਘਟਿਆ ਨਹੀਂ। ਬਾਕੀ ਅਗਲੀ ਰਿਪੋਰਟ ਦੇ ਵਿੱਚ ਦਰਿਆ ਸਤਲੁਜ ਦੇ ਉੱਪਰ ਜਾ ਕੇ ਮੈਂ ਰਿਪੋਰਟਿੰਗ ਕਰਾਂਗਾ, ਉਹ ਜ਼ਰੂਰ ਦੇਖਿਓ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਮੈਂ ਪੱਤਰਕਾਰ ਹਰਦੀਪ ਸਿੰਘ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।